ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਸੁਣਦੇ ਹਾਂ, ਅੱਜ ਫਿਰ ਅਸੀਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਅੰਜੂ ਖੇੜਾ ਦੀ ਆ। ਇਹ ਸਿਸਟਰ ਜੀ ਪਿੰਡ ਪਚਰੰਗਾ ਦੇ ਰਹਿਣ ਵਾਲੇ ਨੇ, ਜ਼ਿਲ੍ਹਾ ਜਲੰਧਰ ਦੇ। ਇਹ ਸਿਸਟਰ ਜੀ ਦੀ ਗਵਾਹੀ ਇਹ ਹੈ ਕਿ ਸਿਸਟਰ ਜੀ ਦੀ ਮੈਰਿਜ ਤਿੰਨ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਈ ਸੀ। ਉਸ ਤੋਂ ਬਾਅਦ ਇਹਨਾਂ ਨੇ ਬੇਬੀ ਪਲੈਨਿੰਗ ਕੀਤੀ, ਪਰ ਸਿਸਟਰ ਜੀ ਕਹਿੰਦੇ ਕਿ ਕਨਸੀਵ ਨਹੀਂ ਸੀ ਹੋ ਰਿਹਾ। ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਨੂੰ ਕਨਸੀਵ ਹੋਇਆ ਤੇ ਇਹਨਾਂ ਨੂੰ ਥਰਡ ਮਹੀਨੇ ਦੇ ਵਿੱਚ, ਮੀਨਸ ਕਿ ਇਹਨਾਂ ਨੇ ਇਹ ਸਿਸਟਰ ਪ੍ਰੈਗਨੈਂਟ ਹੋਏ ਤੇ ਜਦੋਂ ਤੀਸਰਾ ਮਹੀਨਾ ਚੱਲ ਰਿਹਾ ਸੀਗਾ ਤੇ ਸਿਸਟਰ ਜੀ ਕਹਿੰਦੇ ਕਿ ਇਹਨਾਂ ਨੂੰ ਇੱਕ ਸੁਪਨਾ ਆਇਆ। ਇਹਨਾਂ ਨੂੰ ਸੁਪਨਾ ਇਹ ਆਇਆ ਕਿ ਇਹਨਾਂ ਦੇ ਹੱਥੋਂ ਕੋਈ ਇਹਨਾਂ ਦੇ ਬੱਚੇ ਨੂੰ ਖੋਹ ਰਿਹਾ ਹੈ। ਸਿਸਟਰ ਜੀ ਕਹਿੰਦੇ ਕਿ ਜਦੋਂ ਮੈਂ ਇਹ ਸੁਪਨਾ ਦੇਖਿਆ ਤੇ ਜਦੋਂ ਇਹ ਉੱਠੇ, ਜਦੋਂ ਇਹ ਆਪਣੀ ਨੀਂਦ ਤੋਂ ਉੱਠੇ ਤੇ ਸਿਸਟਰ ਜੀ ਕਹਿੰਦੇ ਕਿ ਉਸ ਸਮੇਂ ਇਹਨਾਂ ਦਾ ਮਿਸਕੈਰੇਜ ਹੋ ਚੁੱਕਿਆ ਸੀਗਾ। ਤੇ ਸਿਸਟਰ ਜੀ ਦੱਸਦੇ ਨੇ ਕਿ ਉਸ ਤੋਂ ਬਾਅਦ ਵੀ ਇਹਨਾਂ ਨੇ ਮਤਲਬ ਪ੍ਰਭੂ ਦੇ ਵਿੱਚ ਵਿਸ਼ਵਾਸ ਰੱਖਿਆ। ਮਿਸਕੈਰੇਜ ਤੋਂ ਬਾਅਦ ਇਹ ਬਹੁਤ ਜ਼ਿਆਦਾ ਨਿਰਾਸ਼ ਹੋਏ। ਉਸ ਤੋਂ ਬਾਅਦ ਸਿਸਟਰ ਜੀ ਦੱਸਦੇ ਕਿ ਦੋ ਹਜ਼ਾਰ ਪੰਦਰਾਂ ਤੋਂ ਹੀ ਇਹ ਪ੍ਰਭੂ ਦੇ ਵਿੱਚ ਸਨ ਤੇ ਇਹਨਾਂ ਨੇ ਪ੍ਰਭੂ ਦੇ ਵਿੱਚ ਵਿਸ਼ਵਾਸ ਰੱਖਿਆ ਤੇ ਪਰਮੇਸ਼ਰ ਦਾ ਪੱਲਾ ਇਹਨਾਂ ਨੇ ਨਹੀਂ ਛੱਡਿਆ। ਫਿਰ ਸਿਸਟਰ ਜੀ ਕਹਿੰਦੇ ਕਿ ਲੋਕੀ ਇਹਨਾਂ ਨੂੰ ਬਹੁਤ ਮਿਹਣੇ ਤਾਨੇ ਮਾਰਦੇ ਸੀਗੇ ਕਿ ਇੰਨਾ ਟਾਈਮ ਹੋ ਗਿਆ ਤੁਹਾਨੂੰ ਪ੍ਰਭੂ ਦੇ ਵਿੱਚ ਆਇਆਂ ਨੂੰ, ਕਿ ਤੁਹਾਨੂੰ ਹਜੇ ਤੱਕ ਪ੍ਰਭੂ ਨੇ ਬੱਚਾ ਨਹੀਂ ਦਿੱਤਾ। ਸਿਸਟਰ ਜੀ ਕਹਿੰਦੇ ਕਿ ਇਹ ਹਮੇਸ਼ਾ ਉਹਨਾਂ ਨੂੰ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਪ੍ਰਭੂ ਦੇਊਗਾ ਉਦੋਂ ਹੀ ਬੈਸਟ ਹੋਊਗਾ, ਕਿਉਂਕਿ ਪਰਮੇਸ਼ਰ ਟਾਈਮ ਜ਼ਰੂਰ ਲਾਉਂਦਾ ਆ, ਪਰ ਜੋ ਉਹ ਟਾਈਮ ਦੇ ਨਾਲ ਕੋਈ ਵੀ ਚੀਜ਼ ਦਿੰਦੇ ਆ ਉਹ ਬੈਸਟ ਹੁੰਦੀ ਆ। ਤੇ ਸਿਸਟਰ ਜੀ ਕਹਿੰਦੇ ਕਿ ਮੈਂ ਬਹੁਤ ਜ਼ਿਆਦਾ ਦਵਾਈਆਂ ਖਾਧੀਆਂ ਪਰ ਕੋਈ ਵੀ ਫਰਕ ਨਹੀਂ ਸੀਗਾ। ਡਾਕਟਰ ਕਹਿੰਦੇ ਸੀ ਕਿ ਤੁਹਾਡੀਆਂ ਜਿਹੜੀਆਂ ਟਿਊਬਸ ਆ ਉਹ ਬਲੌਕ ਹੋ ਗਈਆਂ ਆ। ਸਿਸਟਰ ਜੀ ਕਹਿੰਦੇ ਕਿ ਡਾਕਟਰਸ ਨੇ ਇਹਨਾਂ ਨੂੰ ਇਹ ਕਿਹਾ ਸੀਗਾ ਕਿ ਇਹਨਾਂ ਦੇ ਜਿਹੜੇ ਟਿਊਬਸ ਨੇ ਉਹ ਬਲੌਕ ਹੋ ਚੁੱਕੀਆਂ ਆ ਤੇ ਉਹਨਾਂ ਨੂੰ ਖੁਲਵਾਉਣਾ ਪਏਗਾ। ਪਰ ਸਿਸਟਰ ਜੀ ਕਹਿੰਦੇ ਕਿ ਮੈਂ ਫਿਰ ਵੀ ਦਵਾਈ ਖਾਣੀ ਛੱਡ ਦਿੱਤੀ। ਕਹਿੰਦੇ ਮੈਂ ਉਸ ਤੋਂ ਬਾਅਦ ਕੋਈ ਦਵਾਈ ਨਹੀਂ ਖਾਧੀ। ਕਹਿੰਦੇ ਕਿ ਜਦੋਂ ਡਾਕਟਰਸ ਨੇ ਕਿਹਾ ਕਿ ਤੁਹਾਡੀਆਂ ਟਿਊਬ ਬੰਦ ਨੇ, ਬਲੌਕ ਨੇ, ਉਸ ਤੋਂ ਬਾਅਦ ਇਹਨਾਂ ਨੇ ਕੋਈ ਵੀ ਦਵਾਈ ਨਹੀਂ ਖਾਧੀ, ਇਹਨਾਂ ਨੇ ਦਵਾਈ ਖਾਣੀ ਛੱਡ ਦਿੱਤੀ। ਤੇ ਉਸ ਸਮੇਂ ਕਹਿੰਦੇ ਕਿ ਇਹ ਇਹੀ ਕਹਿੰਦੇ ਸੀਗੇ ਕਿ ਜਦੋਂ ਪ੍ਰਭੂ ਸਾਨੂੰ ਦਊਗਾ ਉਹ ਉਦੋਂ ਹੀ ਸਹੀ ਹੋਊਗਾ। ਤੇ ਸਿਸਟਰ ਜੀ ਕਹਿੰਦੇ ਕਿ ਇਹਨਾਂ ਨੇ ਇਸ ਟਾਈਮ ਦੇ ਵਿੱਚ ਕੋਈ ਵੀ ਦਵਾਈ ਨਹੀਂ ਖਾਧੀ। ਫਿਰ ਕਹਿੰਦੇ ਕਿ ਇਹਨਾਂ ਦੇ ਹਸਬੈਂਡ ਜਿਹੜੇ ਸੀਗੇ ਉਹ ਕੁਵੈਤ ਗਏ ਹੋਏ ਸੀਗੇ ਤੇ ਇਹਨਾਂ ਦੇ ਹਸਬੈਂਡ ਕੁਵੈਤ ਤੋਂ ਕੈਂਸਲ ਆ ਗਏ। ਕਹਿੰਦੇ ਇਹ ਲਗਾਤਾਰ ਹਸਬੈਂਡ ਵਾਈਫ ਦੋਨੋਂ ਪ੍ਰਾਰਥਨਾ ਦੇ ਵਿੱਚ ਬਣੇ ਰਹੇ। ਉਸ ਤੋਂ ਬਾਅਦ ਸਿਸਟਰ ਜੀ ਕਹਿੰਦੇ ਕਿ ਉਨੱਤੀ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਇੱਕੀ ਨੂੰ ਇਹ ਚਰਚ ਗਏ। ਉਸ ਸਮੇਂ ਖੁਦਾ ਦੇ ਦਾਸ ਦਾਸਾਂ ਨੇ ਇਹਨਾਂ ਦੇ ਉੱਪਰ ਲੇ ਹੈਂਡ ਕੀਤੀ ਔਰ ਕ੍ਰਿਸਮਸ ਦੀ ਸ਼ੋਭਾ ਯਾਤਰਾ ਦੇ ਵਿੱਚ ਵੀ ਸਿਸਟਰ ਜੀ ਕਹਿੰਦੇ ਕਿ ਅਸੀਂ ਸ਼ਾਮਿਲ ਹੋਏ। ਉਸ ਵੇਲੇ ਜਦੋਂ ਇਹਨਾਂ ਦੇ ਉੱਪਰ ਖੁਦਾ ਦੀ ਦਾਸੀ ਨੇ ਕਹਿੰਦੇ ਕਿ ਪ੍ਰੇਅਰ ਕੀਤੀ ਅਤੇ ਉੱਥੇ ਜਿੰਨੀਆਂ ਵੀ ਕਹਿੰਦੇ ਭੈਣ ਭਾਈ ਆਏ ਹੋਏ ਸਨ, ਉਹਨਾਂ ਨੇ ਕਿਹਾ ਕਿ ਜਿੰਨੇ ਵੀ ਇਸ ਇਸ ਸਮੇਂ ਕੋਈ ਵੀ ਭੈਣ ਭਰਾ ਇੱਥੇ ਆਇਆ ਹੋਇਆ ਆ, ਉਹ ਕੋ ਕੋਈ ਵੀ ਉਹਨਾਂ ਦੇ ਵਿੱਚੋਂ ਕੋਈ ਖਾਲੀ ਨਹੀਂ ਜਾਊਗਾ। ਸਿਸਟਰ ਜੀ ਕਹਿੰਦੇ ਕਿ ਮੈਂ ਇਸ ਵਰਡ ਨੂੰ ਰਿਸੀਵ ਕੀਤਾ ਅਤੇ ਕਹਿੰਦੇ ਨੈਕਸਟ ਡੇ ਜਦੋਂ ਕਹਿੰਦੇ ਇਹਨਾਂ ਨੇ ਪ੍ਰੈਗਨੈਂਸੀ ਟੈਸਟ ਕੀਤਾ ਅਤੇ ਉਹ ਪ੍ਰੈਗਨੈਂਸੀ ਟੈਸਟ ਇਹਨਾਂ ਦਾ ਪੋਜ਼ੀਟਿਵ ਸੀਗਾ। ਸਿਸਟਰ ਜੀ ਕਹਿੰਦੇ ਕਿ ਪੂਰੇ ਨੌ ਮਹੀਨੇ ਪ੍ਰਭੂ ਨੇ ਇਹਨਾਂ ਨੂੰ ਸੰਭਾਲ ਕੇ ਰੱਖਿਆ ਅਤੇ ਕਹਿੰਦੇ ਕਿ ਇਹਨਾਂ ਨੂੰ ਬੇਬੀ ਬੋਏ ਦੇ ਨਾਲ ਪਰਮੇਸ਼ਵਰ ਨੇ ਬਲੈਸ ਕੀਤਾ ਅਤੇ ਕਹਿੰਦੇ ਕਿ ਇਹਨਾਂ ਦੀ ਡਿਲੀਵਰੀ ਜਿਹੜੀ ਸੀ ਨੋਰਮਲ ਡਿਲੀਵਰੀ ਹੋਈ। ਅਤੇ ਇਹ ਸਿਸਟਰ ਜੀ ਕਹਿੰਦੇ ਕਿ ਮੈਂ ਪਰਮੇਸ਼ਵਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਿਸਟਰ ਜੀ ਕਹਿੰਦੇ ਕਿ ਸੱਚਮੁੱਚ ਮਤਲਬ ਪਰਮੇਸ਼ਵਰ ਦਾ ਇਹ ਦਿਲ ਤੋਂ ਧੰਨਵਾਦ ਕਰਦੇ ਆ। ਧੰਨਵਾਦ ਕਰਨ ਵੀ ਕਿਉਂ ਨਾ, ਕਿਉਂਕਿ ਪਰਮੇਸ਼ਰ ਨੇ ਇਹਨਾਂ ਨੂੰ ਇੰਨੀ ਵੱਡੀ ਬਲੈਸਿੰਗ ਦਿੱਤੀ ਔਰ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਟਰੀਟਮੈਂਟ ਤੋਂ ਪਰਮੇਸ਼ਰ ਨੇ ਇਹਨਾਂ ਨੂੰ ਬਲੈਸ ਕੀਤਾ। ਤਾਂ ਸੱਚਮੁੱਚ ਜਿਨ੍ਹਾਂ ਦਾ ਵਿਸ਼ਵਾਸ ਪਰਮੇਸ਼ਰ ਦੇ ਵਿੱਚ ਦ੍ਰਿੜ ਹੁੰਦਾ ਹੈ ਨਾ, ਦੁਨੀਆ ਦੀ ਕੋਈ ਵੀ ਮੁਸੀਬਤ, ਕੋਈ ਵੀ ਪਰੇਸ਼ਾਨੀ ਉਹਨਾਂ ਦੇ ਸਾਹਮਣੇ ਖੜੋ ਨਹੀਂ ਸਕਦੀ, ਕਿਉਂਕਿ ਪਰਮੇਸ਼ਰ ਕਹਿੰਦੇ ਆ ਕਿ ਤੁਹਾਡੇ 'ਤੇ ਕੋਈ ਵੀ ਐਸੀ ਮੁਸੀਬਤ ਨਹੀਂ ਆਊਗੀ ਕਿ ਜਿਹੜਾ ਤੁਸੀਂ ਉਹਦੇ ਵਿੱਚੋਂ ਨਿਕਲ ਨਾ ਸਕੋ, ਜਾਂ ਮੈਂ ਕਹਿੰਦੇ ਵੀ ਮਤਲਬ ਕੋਈ ਵੀ ਮੁਸ਼ਕਿਲ ਤੁਹਾਡੀ ਜ਼ਿੰਦਗੀ 'ਚ ਐਸੀ ਨਹੀਂ ਆਊਗੀ। ਅਗਰ ਆਊਗੀ ਵੀ ਤਾਂ ਪਰਮੇਸ਼ਰ ਕਹਿੰਦੇ ਡਰਨਾ ਨਹੀਂ ਆ, ਘਬਰਾਉਣਾ ਨਹੀਂ ਆ, ਮੈਂ ਤੁਹਾਡੇ ਹਮੇਸ਼ਾ ਅੰਗ ਸੰਗ ਆ। ਤਾਂ ਸੱਚਮੁੱਚ ਪਰਮੇਸ਼ਰ ਨੇ ਇਸ ਭੈਣ ਨੂੰ ਵੀ ਬੇਬੀ ਬੋਏ ਦੇ ਨਾਲ ਬਲੈਸ ਕੀਤਾ ਔਰ ਪਰਮੇਸ਼ਰ ਨੇ ਉਹਨਾਂ ਸਾਰੇ ਲੋਕਾਂ ਦੇ ਮੂੰਹਾਂ ਨੂੰ ਬੰਦ ਕੀਤਾ ਜੋ ਇਹਨਾਂ ਨੂੰ ਮਿਹਣੇ ਤਾਨੇ ਦੇ ਰਹੇ ਸੀਗੇ ਕਿ ਇੰਨਾ ਟਾਈਮ ਹੋ ਗਿਆ ਤੁਹਾਨੂੰ ਪਰਮੇਸ਼ਰ ਦੇ ਵਿੱਚ ਆਇਆਂ ਨੂੰ, ਪਰ ਪਰਮੇਸ਼ਰ ਨੇ ਤੁਹਾਨੂੰ ਹਾਲੇ ਤੱਕ ਬੇ ਬੱਚਾ ਨਹੀਂ ਦਿੱਤਾ। ਸੱਚਮੁੱਚ ਪਰਮੇਸ਼ਰ ਸਾਡਾ ਸਭ ਕੁਛ ਕਰਨ ਦੀ ਤਾਕਤ ਰੱਖਦਾ। ਸਿਰਫ ਪਰਮੇਸ਼ਰ ਸਾਡੇ ਵਿਸ਼ਵਾਸ ਨੂੰ ਪਰਖ ਰਹੇ ਹੁੰਦੇ ਆ ਜਾਂ ਫਿਰ ਪਰਮੇਸ਼ਰ ਸਾਨੂੰ ਦੇਖ ਰਹੇ ਹੁੰਦੇ ਆ ਕਿ ਅਸੀਂ ਕਿੰਨਾ ਕੁ ਪਰਮੇਸ਼ਰ 'ਤੇ ਚੱਲਦੇ ਹਾਂ, ਖਰੇ ਚੱਲਦੇ ਹਾਂ, ਕਿੰਨਾ ਕੁ ਅਸੀਂ ਲੋਕਾਂ ਦੀ ਦੁਨੀਆ ਦੀਆਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਉਂਦੇ ਹਾਂ, ਕਿੰਨਾ ਕੁ ਅਸੀਂ ਪਰਮੇਸ਼ਰ ਦੇ ਵਚਨਾਂ 'ਤੇ ਖਰੇ ਉਤਰਦੇ ਹਾਂ। ਤਾਂ ਸੱਚਮੁੱਚ ਇਹ ਭੈਣ ਔਰ ਭਰਾ ਦੋਨੋਂ ਹੀ ਪਰਮੇਸ਼ਰ ਦੇ ਵਚਨਾਂ ਦੇ ਉੱਪਰ ਖੜ੍ਹੇ ਰਹੇ, ਅੜੇ ਰਹੇ। ਪਰਮੇਸ਼ਰ ਦੇ ਇਹਨਾਂ ਨੇ ਕੰਮਾਂ 'ਤੇ ਭਰੋਸਾ ਰੱਖਿਆ, ਕਿਉਂਕਿ ਇਹਨਾਂ ਨੇ ਪਰਮੇਸ਼ਰ ਦੇ ਕੰਮਾਂ ਨੂੰ ਹੁੰਦੇ ਆਪਣੇ ਅੱਖਾਂ ਦੇ ਨਾਲ ਦੇਖਿਆ। ਇਹਨਾਂ ਨੇ ਪਰਮੇਸ਼ਰ ਦੇ ਕੰਮਾਂ 'ਤੇ ਭਰੋਸਾ ਰੱਖਿਆ ਅਤੇ ਪਰਮੇਸ਼ਰ ਨੇ ਇਹਨਾਂ ਨੂੰ ਆਸ਼ੀਸ਼ ਅਤੇ ਬਰਕਤ ਦੇ ਨਾਲ ਬਲੈਸ ਕੀਤਾ। ਤਾਂ ਸੱਚਮੁੱਚ ਅੱਜ ਦੀ ਇਸ ਗਵਾਹੀ ਦੇ ਦੁਆਰਾ ਉਹਨਾਂ ਸਾਰੀਆਂ ਭੈਣਾਂ ਨੂੰ ਤਸੱਲੀ ਮਿਲੀ ਹੋਊਗੀ ਜਿਨ੍ਹਾਂ ਦੇ ਕੋਲ ਬੇਬੀ ਨਹੀਂ ਹੈ, ਜੋ ਭੈਣਾਂ ਬੇਬੀ ਚਾਹੁੰਦੀਆਂ ਨੇ, ਬਹੁਤ ਲੰਮੇ ਸਮੇਂ ਤੋਂ ਉਡੀਕ ਕਰ ਰਹੀਆਂ ਨੇ। ਸੱਚਮੁੱਚ ਪਰਮੇਸ਼ਰ ਅੱਜ ਉਹਨਾਂ ਸਾਰੀਆਂ ਹੀ ਭੈਣਾਂ ਨੂੰ ਬੇਬੀਜ਼ ਦੇ ਨਾਲ ਬਲੈਸ ਕਰਨਗੇ ਅਤੇ ਸੱਚਮੁੱਚ ਪਰਮੇਸ਼ਰ ਇਸ ਗਵਾਹੀ ਦੇ ਦੁਆਰਾ ਉਹਨਾਂ ਭੈਣਾਂ ਦੇ ਵਿਸ਼ਵਾਸ ਨੂੰ ਅੱਜ ਪਰਮੇਸ਼ਰ ਨੇ ਵਧਾਇਆ ਹੈ।
ਕਿ ਤੁਸੀਂ ਡਰੋ ਨਾ, ਘਬਰਾਓ ਨਾ, ਪਰ ਪਰਮੇਸ਼ਵਰ ਤੁਹਾਡੇ ਹਮੇਸ਼ਾ ਨਾਲ ਹੈ। ਪਰਮੇਸ਼ਵਰ ਹਰ ਇੱਕ ਚੀਜ਼ ਤੁਹਾਨੂੰ ਦੇਣ ਦੀ ਸਾਮਰਥ ਰੱਖਦੇ ਨੇ, ਜਿਹੜੀ ਚੀਜ਼ ਪਰਮੇਸ਼ਵਰ ਨੇ ਤੁਹਾਡੇ ਲਈ ਠਹਿਰਾਈ ਹੋਈ ਹੈ। ਬਸ ਇੱਕ ਸਮੇਂ ਦੀ ਗੱਲ ਹੈ, ਪਰਮੇਸ਼ਵਰ ਨੇ ਹਰ ਇੱਕ ਚੀਜ਼ ਦਾ ਇੱਕ ਸਮਾਂ ਰੱਖਿਆ ਹੋਇਆ ਹੈ। ਤੋ ਸੱਚਮੁੱਚ ਪਰਮੇਸ਼ਵਰ ਜੀ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਉਹਨਾਂ ਭੈਣਾਂ ਦੇ ਲਈ ਵੀ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਾਂਗੇ ਕਿ ਭੈ ਉਸ ਉਹਨਾਂ ਭੈਣਾਂ ਨੂੰ ਵੀ ਪਰਮੇਸ਼ਵਰ ਬੱਚਿਆਂ ਦੇ ਨਾਲ ਬਲੈਸ ਕਰਨ, ਜੋ ਬਹੁਤ ਲੰਮੇ ਸਮੇਂ ਤੋਂ ਬੱਚਿਆਂ ਦੀ ਉਡੀਕ ਦੇ ਵਿੱਚ ਨੇ। ਤੋ ਸੱਚਮੁੱਚ ਪਰਮੇਸ਼ਵਰ ਉਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ ਵੀ ਬਲੈਸ ਕਰੇ ਜਿਨ੍ਹਾਂ ਨੇ ਅੱਜ ਦੀ ਗਵਾਹੀ ਨੂੰ ਸੁਣਿਆ ਹੈ। ਤੋ ਅਸੀਂ ਕੱਲ੍ਹ ਫੇਰ ਮਿਲਾਂਗੇ ਇੱਕ ਹੋਰ ਗਵਾਹੀ ਦੇ ਨਾਲ, ਜੋ ਕਿ ਪਰਮੇਸ਼ਵਰ ਦੀ ਮਹਿਮਾ, ਅਸੀਂ ਪਰਮੇਸ਼ਵਰ ਦੀ ਮਹਿਮਾ ਆਪਣੀ ਜ਼ਿੰਦਗੀ ਦੇ ਵਿੱਚੋਂ ਕਰਾਂਗੇ। ਤੋ ਸੱਚਮੁੱਚ ਸਾਰੇ ਭੈਣ ਭਰਾਵਾਂ ਨੂੰ ਇਸ ਗਵਾਹੀ ਦੇ ਦੁਆਰਾ ਬਰਕਤ ਔਰ ਆਸ਼ੀਸ਼ ਮਿਲੇ ਔਰ ਅਸੀਂ ਕੱਲ੍ਹ ਫੇਰ ਮਿਲਾਂਗੇ ਇੱਕ ਨਵੀਂ ਗਵਾਹੀ ਦੇ ਨਾਲ। ਜਦ ਤੱਕ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਪਰਮੇਸ਼ਵਰ ਸੰਭਾਲ ਕੇ ਰੱਖਣ। ਤਦ ਤੱਕ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ।